ਗ੍ਰਾਮ ਪੰਚਾਇਤ ਪਿੰਡ ਮਲੋਟ ਪੰਚਾਇਤਾਂ ਨੇ ਡਿਮਾਂਡਾਂ ਕਰਨੀਆਂ ਸੀ, ਉਹਨਾਂ ਨੂੰ ਚੈੱਕ ਦਿੱਤੇ ਗਏ ਉਹਨਾਂ ਦੇ।
ਬਲਵੀਰ ਸਿੰਘ ਪੁੱਤਰ ਮੁਖਤਿਆਰ ਸਿੰਘ, ਬਲਵੀਰ ਸਿੰਘ ਪੁੱਤਰ ਬਖਤਿਆਰ ਸਿੰਘ ਢਲੋਆ।
ਖੁੱਲ ਜਾ ਮੜਾ ਵੀਰ।
ਉਹ ਮੜਾ ਪਾਸੇ ਹੋ ਜਾ।
ਕੱਗੇ ਕੱਗੇ ਕੱਗੇ।
ਆਪਾਂ ਆਪਾਂ ਬਾਰਾਂ ਬਾਰਾਂ ਮੰਨ ਲਈਏ, ਬਾਰਾਂ ਬਾਰਾਂ।
ਇੱਕ ਬੰਦੇ ਨੂੰ ਬਾਰਾਂ ਬਾਰਾਂ ਗੱਟੇ ਆਉਣ।
ਠੀਕ ਹੈ, ਠੀਕ ਹੈ ਜੀ।
ਕੁਝ ਦਿਨ ਪਹਿਲਾਂ ਬੜਾ ਦਰਦਨਾਕ ਹਾਦਸਾ ਜੋ ਸਾਡੇ ਮਲੋਟ ਦੇ ਕੁਝ ਪਿੰਡਾਂ ਦੇ ਵਿੱਚ ਸਾਡੇ ਕਿਸਾਨ ਭਰਾਵਾਂ ਦੀ ਕਣਕ ਨੂੰ ਅੱਗ ਲੱਗੀ ਸੀ ਔਰ ਬਹੁਤੇ ਕਿਸਾਨ ਭਰਾ ਜਿਹੜੇ ਸੀ, ਉਹਨਾਂ ਦੇ ਪਰਿਵਾਰਾਂ ਦੀ ਹਾਲਤ ਵੀ ਜਿਹੜੀ ਘਰਾਂ ਦੀ ਬਹੁਤ ਨਾਜ਼ੁਕ ਸੀ। ਸੋ ਉਦੋਂ ਮੈਂ ਦੇਖਣ ਆਈ ਸੀਗੀ ਔਰ ਕਹਿ ਲਓ ਕਿ ਇੱਕ ਤਰ੍ਹਾਂ ਨਾਲ ਤਰਸਯੋਗ ਹਾਲਤ ਬਣੀ ਹੋਈ ਸੀਗੀ ਕਿ ਅਗਾਂਹ ਦਾ ਨਜ਼ਰ ਨਹੀਂ ਸੀ ਆਉਂਦਾ ਕਿ ਹੁਣ ਕੀ ਬਣੂਗਾ। ਸੋ ਮੈਂ ਉਦੋਂ ਅਨਾਉਂਸ ਵੀ ਕੀਤਾ ਸੀ ਕਿ ਮੈਂ ਇੱਕ ਮਹੀਨੇ ਦੀ ਤਨਖਾਹ ਦੇਵਾਂਗੀ। ਇਸ ਤੋਂ ਬਿਨਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਵੀ ਧਿਆਨ ਵਿੱਚ ਇਹ ਗੱਲ ਲਿਆਂਦੀ ਗਈ। ਸੋ ਉਹਨਾਂ ਨੇ ਇੱਕ ਤਾਂ ਜੋ ਮੁਆਵਜ਼ਾ ਬਣਦਾ ਸਾਡੇ ਕਿਸਾਨ ਭਰਾਵਾਂ ਦਾ ਸਾਢੇ ਅਠਾਰਾਂ ਹਜ਼ਾਰ ਪ੍ਰਤੀ ਏਕੜ, ਉਹ ਜਲਦੀ ਪਵਾਉਣ ਦਾ ਫੈਸਲਾ ਕੀਤਾ ਕਿ ਜਲਦ ਇਹਨਾਂ ਦੇ ਸਪੁਰਦ ਕੀਤਾ ਜਾਵੇਗਾ। ਔਰ ਇਸ ਤੋਂ ਬਿਨਾਂ ਅਸੀਂ ਨਿੱਜੀ ਤੌਰ ਤੇ ਜੋ ਇਕੱਠੇ ਹੋ ਕੇ ਇਹਨਾਂ ਦੀ ਮਦਦ ਕੀਤੀ, ਅੱਜ ਅਸੀਂ ਤੀਹ ਤੀਹ ਹਜ਼ਾਰ ਰੁਪਈਆ ਮਾਲੀ ਮਦਦ ਇੱਕ ਕਿਸਾਨ ਭਰਾ ਨੂੰ, ਔਰ ਜਿਨ੍ਹਾਂ ਨੂੰ ਲੋੜ ਸੀ ਉਹਨਾਂ ਨੇ ਹੀ ਲਈ ਹੈ, ਬਾਕੀਆਂ ਨੂੰ ਜਿਨ੍ਹਾਂ ਨੂੰ ਨਹੀਂ ਲੋੜ ਸੀ, ਕਿਉਂਕਿ ਪਿੰਡ ਦੀ ਕਮੇਟੀ ਵੱਲੋਂ ਵੀ ਹੈਲਪ ਕੀਤੀ ਗਈ ਆ, ਸੋ ਉਹਨਾਂ ਨੇ ਇਨਕਾਰ ਵੀ ਕੀਤਾ। ਸੋ ਅਸੀਂ ਤੀਹ ਤੀਹ ਹਜ਼ਾਰ ਇੱਕ ਕਿਸਾਨ ਭਰਾ ਨੂੰ ਕੈਸ਼ ਦੇ ਤੌਰ ਤੇ ਇਮੀਡੀਏਟ ਹੈਲਪ ਕੀਤੀ ਹੈ ਔਰ ਇਸ ਤੋਂ ਬਿਨਾਂ ਬਾਰਾਂ ਮਣ ਕਣਕ ਇੱਕ ਪਰਿਵਾਰ ਨੂੰ ਦਿੱਤੀ ਗਈ ਹੈ ਤਾਂ ਕਿ ਇੱਕ ਸਾਲ ਦਾ ਉਹਨਾਂ ਦਾ ਕੋਟਾ ਜਿਹੜਾ ਪਰਿਵਾਰ ਵਾਸਤੇ ਦਿੱਤਾ ਜਾਵੇ, ਔਰ ਇਸ ਤੋਂ ਬਿਨਾਂ ਤੂੜੀ ਦੀ ਹੈਲਪ ਕੀਤੀ ਗਈ। ਸੋ ਮੈਂ ਕਹਿਣ ਦਾ ਮਤਲਬ ਇਹ ਹੈ ਕਿ ਜੋ ਵੀ ਪੰਜਾਬ ਸਰਕਾਰ ਵੱਲੋਂ ਇਮੀਡੀਏਟ ਹੈਲਪ ਹੋ ਸਕਦੀ ਸੀ, ਅਸੀਂ ਆਪਣੇ ਕਿਸਾਨ ਭਰਾਵਾਂ ਨੂੰ ਦੁਬਾਰਾ ਖੜਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਇਹਦੇ ਨਾਲ ਇੱਕ ਤਰ੍ਹਾਂ ਨਾਲ ਹੌਸਲਾ ਹੋ ਜਾਂਦਾ ਕਿ ਚਲੋ ਕੁਛ ਨਾ ਕੁਛ ਸਾਡੇ ਕੋਲ ਹੈ। ਸੋ ਮੈਨੂੰ ਲੱਗਦਾ ਕਿ ਇਹਨਾਂ ਨਾਲ ਉਹਨਾਂ ਨੇ ਸਾਡੇ ਨਾਲ ਵੀ ਬਹੁਤ ਧੰਨਵਾਦੀ ਵਾਲਾ ਇੱਕ ਜਿਹੜਾ ਰਵੱਈਆ ਦਿਖਾਇਆ।
ਪਰ ਜੇ ਪੰਜਾਬ ਸਰਕਾਰ ਤੁਸੀਂ ਗੱਲ ਕਰ ਰਹੇ ਹੋ ਮੁਆਵਜ਼ਾ ਰਾਸ਼ੀ ਜਾਰੀ ਕਰੇ, ਕਿਸ ਤਰ੍ਹਾਂ ਦੀਆਂ ਗਰਦੌਰੀਆਂ ਕੀਤੀਆਂ ਜਾ ਰਹੀਆਂ ਹੈਗੀਆਂ, ਕਦੋਂ ਕਿੰਨੇ ਸਮੇਂ ਤੱਕ ਜਿਹੜਾ ਮੁਆਵਜ਼ਾ ਰਾਸ਼ੀ ਜਾਰੀ?
ਅਸੀਂ ਉਸੇ ਦਿਨ ਹੀ, ਕਿਉਂਕਿ ਮੈਂ ਉਦੋਂ ਮੌਕੇ ਤੇ ਹੀ ਪਹੁੰਚ ਗਈ ਸੀ ਔਰ ਇਮੀਡੀਏਟਲੀ ਐਸਡੀਐਮ ਨੂੰ ਬੁਲਾਇਆ ਸੀ ਕਿ ਗਰਦੌਰੀ ਜਿਹੜੀ ਆ ਉਹ ਬਹੁਤ ਜਲਦੀ ਔਰ ਛੇਤੀ ਰਿਪੋਰਟ ਭੇਜੀ ਜਾਵੇ। ਡੀਸੀ ਸਾਹਿਬ ਨੂੰ ਵੀ ਮੈਂ ਕਿਹਾ ਹੋਇਆ, ਜ਼ਿਆਦਾ ਸਮਾਂ ਨਹੀਂ ਲਾਵਾਂਗੇ, ਕਿਉਂਕਿ ਪਹਿਲੇ ਤਜਰਬੇ ਆ ਕਿ ਕਈ ਵਾਰੀ ਗਰਦੌਰੀਆਂ ਦੇ ਚੱਕਰਾਂ 'ਚ ਕਈ ਵਾਰੀ ਥੱਲੇ ਵਾਲੇ ਜਿਹੜੇ ਅਧਿਕਾਰੀ ਆ ਉਹ ਬਹੁਤ ਸਮਾਂ ਲਾ ਦਿੰਦੇ ਆ। ਸੋ ਬਹੁਤ ਜਲਦੀ ਅਸੀਂ ਜਿਹੜਾ ਇਹ ਕੰਮ ਨੂੰ ਸਿਰੇ ਚਾੜ੍ਹ ਦਾਂਗੇ।
ਸਰਵੇ ਦੇ ਮੁਤਾਬਕ ਪੂਰੇ ਹਾਲ ਮਲੋਟ ਬਲਾਕ ਦੇ ਵਿੱਚ ਕਿੰਨੇ ਜਿਹੜਾ ਹੈਗਾ ਇਸ ਤਰ੍ਹਾਂ ਦੇ ਪ੍ਰਭਾਵਿਤ ਹੋਇਆ ਕਿਸਾਨ ਜਿਹੜੇ ਹੈਗੇ?
ਮੇਰੇ ਹਲਕੇ ਦੇ ਵਿੱਚ ਤਕਰੀਬਨ ਚਾਰ ਪੰਜ ਪਿੰਡਾਂ 'ਚ ਅੱਗ ਲੱਗੀ ਸੀ। ਉਹਦੇ 'ਚ ਜ਼ਿਆਦਾ ਕਿਸਾਨ ਸਾਡੇ ਸੋਥਾ ਤੇ ਚੱਕ ਦੂਏ ਵਾਲੇ ਦੇ ਪ੍ਰਭਾਵਿਤ ਹੋਏ ਸੀ ਔਰ ਇਸ ਤੋਂ ਬਿਨਾਂ ਥੇੜੀ, ਫਕਰਸਰ, ਉੜਾਂਗ ਪਿੰਡ 'ਚ ਵੀ ਲੱਗੀ, ਪਰ ਉੱਥੇ ਬਚਾਅ ਹੋ ਗਿਆ। ਪਰ ਮੈਂ ਅੱਜ ਵੀ ਉਹੀ ਗੱਲ ਕਰਾਂਗੀ ਕਿ ਕਿਸੇ ਵੀ ਪਰਿਵਾਰ ਨੂੰ, ਕਿਸੇ ਵੀ ਕਿਸਾਨ ਨੂੰ ਅਗਰ ਕੋਈ ਨੁਕਸਾਨ ਪਹੁੰਚਿਆ ਤਾਂ ਅਸੀਂ ਉਹਦੇ ਘਰ ਤੱਕ ਜਾਵਾਂਗੇ, ਉਹਦੀ ਮਦਦ ਕਰਾਂਗੇ। ਉਹ ਆ ਕੇ ਕਦੋਂ ਵੀ ਦੱਸ ਸਕਦਾ ਸਾਨੂੰ।